ਪੰਜਾਬੀ ਨੂੰ ਤਾਂ ਬਹੁਤ ਬੜਾ ਘਾਟਾ ਜੀ।
ਜੀ।
ਸਾਡੇ ਕੋਲੇ ਇੱਕ ਐਸਾ ਅਜ਼ੀਮ ਸ਼ਾਇਰ ਸੀਗਾ ਉਹ, ਜਿਹਨੂੰ ਮਿਲ ਕੇ ਹਮੇਸ਼ਾ ਕੋਈ ਛੋਟਾ ਵੱਡਾ ਕੋਈ ਬੰਦਾ ਜਿਹਨੂੰ ਮਿਲਦਾ, ਉਹ ਉਸੇ ਬੰਦੇ ਨੂੰ ਵੱਡਾ ਕਰ ਦਿੰਦਾ ਸੀਗਾ।
ਜੀ।
ਉਹ ਅਸੀਂ ਪੰਜਾਬੀ ਦਾ ਜਿਹੜਾ ਰਾਜ ਦੁਲਾਰਾ ਸੀਗਾ ਸਾਡਾ ਕਵੀ, ਉਹ ਅਸੀਂ ਗੁਆ ਲਿਆ। ਤੇ ਮੈਂ ਜਾਂਦੇ ਹੋਏ ਫੋਨ ਕੀਤਾ ਉਹਨਾਂ ਨੂੰ ਕਿ ਮੈਂ ਤੁਹਾਡੇ ਸ਼ਹਿਰ ਚੋਂ ਲੰਘ ਰਿਹਾ ਜੀ।
ਜੀ।
ਮੈਨੂੰ ਕਹਿੰਦੇ ਆ ਜਾਓ ਫਿਰ ਚਾਹ ਪੀ ਕੇ ਜਾਇਓ ਘਰੇ।
ਹੂੰ।
ਮੈਂ ਕਿਹਾ ਜੀ ਮੈਂ ਵਾਪਸੀ 'ਤੇ ਆਊਂਗਾ।
ਹੂੰ।
ਅਤੇ ਤੀਜੇ ਦਿਨ ਉੱਥੇ ਖਬਰ ਮਿਲ ਗਈ ਹੈ ਜੀ, ਮੈਂ ਅਗਲੇ ਦਿਨ ਮੈਂ ਆਉਣਾ ਸੀਗਾ ਵੀ ਉਹ ਨਹੀਂ ਰਹੇ।
ਹੂੰ।
ਸੋ ਮੈਨੂੰ ਤਾਂ ਹਮੇਸ਼ਾ ਇਸ ਗੱਲ ਦਾ ਅਫਸੋਸ ਰਹੂਗਾ
ਜੀ।
ਵੀ ਮੈਂ ਆਖਰੀ ਵਾਰ ਉਹਨਾਂ ਨੇ ਮੈਨੂੰ ਬੁਲਾਇਆ ਵੀ ਅਤੇ ਮੈਂ ਜਾ ਨਹੀਂ ਸਕਿਆ। ਪਾਤਰ ਸਾਹਿਬ ਦੀ ਜਿਹੜੀ ਹਲੀਮੀ ਹੈ ਜੀ, ਉਹ ਬਹੁਤ ਕਮਾਲ ਦੀ ਹੈ।
ਜੀ।
ਉਹ ਬਹੁਤ ਵੱਡੀ ਗੱਲ ਸੀਗੀ।
ਹੂੰ।
ਪਾਤਰ ਸਾਹਿਬ ਜਿੱਡੇ ਵੱਡੇ ਸੀਗੇ ਨਾ, ਉਹਨਾਂ ਨੇ ਕਦੇ ਆਪਣੇ ਆਪ ਨੂੰ ਸ਼ੋਅ ਨਹੀਂ ਕੀਤਾ ਕਿ ਮੈਂ ਐਡਾ ਵੱਡਾ ਸ਼ਾਇਰ ਹਾਂ, ਐਡਾ ਵੱਡਾ ਇਨਸਾਨ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਸੁਰਜੀਤ ਪਾਤਰ ਜੀ ਦੇ ਅੰਤਿਮ ਅਰਦਾਸ ਦੇ ਵਿੱਚ ਮੌਜੂਦ ਹਾਂ। ਸੋ ਮਲਕੀਤ ਰੌਣੀ ਜੀ ਸਾਡੇ ਨਾਲ ਮੌਜੂਦ ਨੇ। ਸਰ, ਅੱਜ ਪਾਤਰ ਸਾਹਿਬ ਦੇ ਅੰਤਿਮ ਅਰਦਾਸ 'ਚ ਪਹੁੰਚੇ ਹੋ, ਕਿੰਨਾ ਕੁ ਵੱਡਾ ਕਹਦੇ ਵੀ ਘਾਟਾ ਹੋਇਆ ਪੰਜਾਬੀ ਨਾਲ ਜੁੜੇ ਹੋਏ ਜਗਤ ਦੇ ਨਾਲ ਜੀ?
ਪੰਜਾਬੀ ਨੂੰ ਤਾਂ ਬਹੁਤ ਬੜਾ ਘਾਟਾ ਜੀ।
ਜੀ।
ਸਾਡੇ ਕੋਲੇ ਇੱਕ ਐਸਾ ਅਜ਼ੀਮ ਸ਼ਾਇਰ ਸੀਗਾ ਉਹ, ਜਿਹਨੂੰ ਮਿਲ ਕੇ ਹਮੇਸ਼ਾ ਕੋਈ ਛੋਟਾ ਵੱਡਾ ਕੋਈ ਬੰਦਾ ਜਿਹਨੂੰ ਮਿਲਦਾ, ਉਹ ਉਸੇ ਬੰਦੇ ਨੂੰ ਵੱਡਾ ਕਰ ਦਿੰਦਾ ਸੀਗਾ।
ਜੀ। ਬਿਲਕੁਲ ਸਰ।
ਸੋ ਅਸੀਂ ਜਿੰਨੇ ਲੋਕ ਵੀ ਪੰਜਾਬੀ ਉਹਦੇ ਸੰਪਰਕ ਸੀਗੇ, ਸਾਨੂੰ ਤਾਂ ਐਂ ਲੱਗਦਾ ਵੀ ਇੱਕ ਬਹੁਤ ਬੜੀ ਸ਼ਖਸੀਅਤ ਸਾਡੇ ਕੋਲੋਂ ਵਿਛੜ ਗਈ ਹੈ, ਜਿਹਦਾ ਘਾਟਾ ਕਦੇ ਵੀ ਸਾਹਿਤ ਨੂੰ ਤਾਂ ਪੂਰਾ ਹੋਣਾ ਨਹੀਂ ਹੈ।
ਜੀ। ਜੀ। ਹੂੰ। ਜੀ।
ਪਰ ਮੈਂ ਸਮਝਦਾ ਕਿ ਇਹੋ ਜਿਹੇ ਲੋਕ ਧਰਤੀ ਦਾ ਨੂਰ ਨੇ, ਧਰਤੀ ਦੇ ਸਾਊ ਪੁੱਤ ਨੇ।
ਜੀ। ਜੀ।
ਸੋ ਉਹ ਅਸੀਂ ਪੰਜਾਬੀ ਦਾ ਜਿਹੜਾ ਰਾਜ ਦੁਲਾਰਾ ਸੀਗਾ ਸਾਡਾ ਕਵੀ, ਉਹ ਅਸੀਂ ਗੁਆ ਲਿਆ।
ਜੀ।
ਪਰ ਹਮੇਸ਼ਾ ਉਹ ਸਾਡੇ ਦਿਲਾਂ 'ਚ ਵਸਦਾ ਰਹੂਗਾ, ਕਿਉਂਕਿ ਇਹੋ ਜਿਹੇ ਲੋਕ ਹਮੇਸ਼ਾ ਆਪਣੀਆਂ ਕਵਿਤਾਵਾਂ ਦੇ ਰਾਹੀਂ, ਆਪਣੀ ਲਿਖਤਾਂ ਦੇ ਰਾਹੀਂ ਲੋਕਾਂ ਦੇ ਦਿਲਾਂ 'ਚ ਜਿਉਂਦੇ ਰਹਿੰਦੇ ਨੇ।
ਜੀ। ਜੀ। ਅੱਛਾ, ਮਿਲੇ ਹੋ ਤੁਸੀਂ ਪਾਤਰ ਸਾਹਿਬ ਨੂੰ?
ਹਾਂ, ਬਹੁਤ ਵਾਰ, ਅਨੇਕਾਂ ਵਾਰ ਮਿਲੇ ਆ ਜੀ।
ਜੀ ਜੀ। ਜਦੋਂ ਇਹ ਪਤਾ ਲੱਗਿਆ ਘਟਨਾ ਬਾਰੇ, ਉਦੋਂ ਕੀ ਬੀਤੀ, ਯਕੀਨ ਹੋਇਆ ਇਹ ਚੀਜ਼ਾਂ ਬਾਰੇ ਵੀ?
ਮੈਂ ਨਾ ਜੀ ਅੱਗੇ ਜਾਣਾ ਸੀਗਾ ਫਿਰੋਜ਼ਪੁਰ ਕਿਸੇ ਕੰਮ ਲਈ, ਅਤੇ ਇਹ 3 ਦਿਨ ਪਹਿਲਾਂ ਦੀ ਗੱਲ ਹੈ।
ਜੀ। ਜੀ।
ਮੈਨੂੰ ਤੇ 4 ਦਿਨ ਮੇਰਾ ਸ਼ੂਟਿੰਗ ਸੀ, ਕੰਮ ਸੀਗਾ, ਅਤੇ ਮੈਂ ਜਾਂਦੇ ਹੋਏ ਫੋਨ ਕੀਤਾ ਉਹਨਾਂ ਨੂੰ ਕਿ ਮੈਂ ਤੁਹਾਡੇ ਸ਼ਹਿਰ 'ਚੋਂ ਲੰਘ ਰਿਹਾ ਜੀ।
ਜੀ ਸਰ। ਜੀ।
ਮੈਨੂੰ ਕਹਿੰਦੇ ਆ ਜਾਓ ਫਿਰ ਚਾਹ ਪੀ ਕੇ ਜਾਇਓ ਘਰੇ।
ਹੂੰ।
ਮੈਂ ਕਿਹਾ ਜੀ ਮੈਂ ਵਾਪਸੀ 'ਤੇ ਆਊਂਗਾ।
ਹੂੰ।
ਅਤੇ ਤੀਜੇ ਦਿਨ ਉੱਥੇ ਖਬਰ ਮਿਲ ਗਈ ਹੈ ਜੀ, ਮੈਂ ਅਗਲੇ ਦਿਨ ਮੈਂ ਆਉਣਾ ਸੀਗਾ ਵੀ ਉਹ ਨਹੀਂ ਰਹੇ।
ਹੂੰ।
ਸੋ ਮੈਨੂੰ ਤਾਂ ਹਮੇਸ਼ਾ ਇਸ ਗੱਲ ਦਾ ਅਫਸੋਸ ਰਹੂਗਾ ਵੀ ਮੈਂ ਆਖਰੀ ਵਾਰ ਉਹਨਾਂ ਨੇ ਮੈਨੂੰ ਬੁਲਾਇਆ ਵੀ ਅਤੇ ਮੈਂ ਜਾ ਨਹੀਂ ਸਕਿਆ।
ਜੀ। ਹੂੰ।
ਪਰ ਜਦੋਂ ਮੈਂ ਪਾਤਰ ਸਾਹਿਬ ਨੂੰ ਨਹੀਂ ਸੀ ਮਿਲਿਆ ਨਾ, ਮੈਨੂੰ ਲੱਗਦਾ ਸੀ ਐਡੇ ਵੱਡੇ ਬੰਦੇ ਨੂੰ ਯਾਰ ਕਿਵੇਂ ਕਿਵੇਂ ਗੱਲ ਕਰਾਂਗੇ, ਉਹ ਬਹੁਤ ਵੱਡਾ ਇਨਸਾਨ ਹੈ, ਬਹੁਤ ਵੱਡਾ ਬੰਦਾ ਹੈ।
ਜੀ। ਹੂੰ।
ਪਰ ਜਦੋਂ ਮੈਂ ਉਹਨੂੰ ਮਿਲਿਆ, ਉਹ ਸਾਰੇ ਫਿਕਰ ਮੇਰੇ ਦੂਰ ਹੋ ਗਏ, ਕਿਉਂਕਿ ਉਹ ਜਦੋਂ ਕਿਸੇ ਬੰਦੇ ਨੂੰ ਮਿਲਦਾ, ਉਹ ਉਹਨੂੰ ਉਦੋਂ ਹੀ ਵੱਡਾ ਕਰ ਦਿੰਦਾ, ਆਪਣੇ ਨਾਲ ਹੀ ਉਹਨੂੰ ਮਹਿਸੂਸ ਕਰਾ ਦਿੰਦਾ ਕਿ ਤੁਸੀਂ ਬਹੁਤ ਵੱਡੇ ਹੋ।
ਹੂੰ। ਬਿਲਕੁਲ ਜੀ। ਜੀ ਜੀ ਜੀ।
ਸੋ ਪਾਤਰ ਸਾਹਿਬ ਬਹੁਤ ਵੱਡੇ ਇਨਸਾਨ ਸੀਗੇ, ਬਹੁਤ ਵੱਡੀ ਸ਼ਖਸੀਅਤ ਸੀ ਪੰਜਾਬ ਦੀ।
ਜੀ। ਬਸ ਇਹ ਦਿਲ 'ਚ ਰਹੂਗਾ ਹੁਣ ਤੁਹਾਡੇ ਵੀ ਇੱਕ ਚਾਹ ਦਾ ਕੱਪ ਜਿਹੜਾ ਉਹਨਾਂ ਨਾਲ ਸਾਂਝਾ ਨਹੀਂ ਹੋਇਆ ਲਾ।
ਹਾਂ, ਨਹੀਂ, ਮੈਂ ਵੈਸੇ ਤਾਂ ਉਹਨਾਂ ਦੇ ਘਰ ਬਹੁਤ ਵਾਰ ਗਿਆ, ਪਰ ਉਹ ਮੈਨੂੰ ਜਿਹੜਾ ਉਹਨੇ ਆਖਰੀ ਮੌਕੇ ਉਹਨਾਂ ਨੇ ਕਿਹਾ ਸੀ ਵੀ ਆ ਜਾਓ ਤੁਸੀਂ, ਆਪਾਂ ਬਹਿ ਕੇ ਚਾਹ ਪੀਨੇ, ਫਿਰ ਲੰਘ ਜਾਓ ਅੱਗੇ।
ਜੀ।
ਉਹ ਮੈਨੂੰ ਬਸ ਜਿਵੇਂ ਆਪਾਂ ਨੂੰ ਹੁੰਦੀ ਘੋਲ ਹੋ ਗਈ ਵੀ ਕਾਹਲੀ ਹੈ ਜੀ, ਮੈਂ ਮੁੜਦਾ ਹੋਇਆ ਤੁਹਾਨੂੰ ਮਿਲਦਾ।
ਹੂੰ ਹੂੰ ਹੂੰ।
ਬਸ ਉਹ ਮਨ 'ਚ ਰਹੀ ਗੱਲ ਰਹੀ।
ਜੀ। ਅੱਛਾ, ਫਿਲਮ ਇੰਡਸਟਰੀ ਨੂੰ ਲੈ ਕੇ ਕੁਝ ਗੱਲਾਂ ਸਾਂਝੀਆਂ ਕਰਦੇ ਹੁਣ ਪਾਤਰ ਸਾਹਿਬ ਵੀ ਇਸ ਤਰ੍ਹਾਂ ਚੇਂਜ ਹੋਣੇ ਚਾਹੀਦੇ ਨੇ।
ਬਹੁਤ ਜੀ, ਬਹੁਤ ਜੀ। ਅਸੀਂ ਫਿਲਮ ਇੰਡਸਟਰੀ, ਅਸੀਂ ਸਾਡੀ ਇੱਕ ਐਸੋਸੀਏਸ਼ਨ ਹੈ Punjabi Film and TV Actor Association, ਉਹਦੇ ਲਈ ਅਸੀਂ ਇਹਨਾਂ ਤੋਂ ਇੱਕ ਨੈਸ਼ਨਲ ਐਂਥਮ ਲਿਖਾਇਆ, ਉਹ ਅਸੀਂ ਰਿਕਾਰਡ ਕਰਾਵਾਂਗੇ, ਉਹ ਵੀ ਪਾਤਰ ਸਾਹਿਬ ਨੂੰ ਸ਼ਰਧਾਂਜਲੀ ਹੋਊਗੀ ਜਿਹੜੀ ਸਿਨੇਮੇ ਬਾਰੇ ਨੈਸ਼ਨਲ ਐਂਥਮ ਲਿਖਿਆ ਉਹਨਾਂ ਨੇ ਸਾਡਾ।
ਜੀ। ਜੀ। ਜੀ।
ਸੋ ਹਮੇਸ਼ਾ ਸਿਨੇਮੇ ਬਾਰੇ ਗੱਲਾਂ ਕਰਦੇ ਸੀ ਉਹ ਵੀ ਸਿਨੇਮਾ ਹੁਣ ਸਹੀ ਦਿਸ਼ਾ ਵੱਲ ਜਾਣਾ ਸ਼ੁਰੂ ਹੋਇਆ, ਹੌਲੀ ਹੌਲੀ ਜਿਹੜੀਆਂ ਸਾਹਿਤਕ ਕਿਰਤਾਂ ਹੈ ਉਹ ਇਹਦੇ 'ਚ ਆਉਣਗੀਆਂ, ਸਾਹਿਤ ਦੇ ਉੱਤੇ ਸਾਡੀਆਂ ਕਵਿਤਾਵਾਂ ਦੇ ਉੱਤੇ ਫਿਲਮਾਂ ਬਣਨਗੀਆਂ, ਸਾਡੀਆਂ ਬਹੁਤ ਸਾਰੀਆਂ ਜਿਹੜੀਆਂ ਸਾਹਿਤ ਦੀਆਂ ਵਿਧਾਵਾਂ ਨੇ, ਕਹਾਣੀਆਂ ਨੇ, ਨਾਵਲ, ਉਹਨਾਂ 'ਤੇ ਚੰਗੇ ਨਾਵਲਾਂ 'ਤੇ ਚੰਗੇ ਸਾਹਿਤ 'ਤੇ ਫਿਲਮਾਂ ਬਣਨਗੀਆਂ।
ਹੂੰ। ਜੀ। ਜੀ। ਹੂੰ। ਜੀ।
ਇਹੋ ਜਿਹੀਆਂ ਗੱਲਾਂ ਅਕਸਰ ਕਰਦੇ ਸੀ ਜੀ ਉਹ।
ਜੀ ਜੀ ਜੀ। ਅੱਛਾ, ਪਾਤਰ ਸਾਹਿਬ ਤੋਂ ਕਿਹੜੀਆਂ ਕਿਹੜੀਆਂ ਗੱਲਾਂ ਜਿਹੜੀਆਂ ਸਿੱਖਣ ਨੂੰ ਮਿਲੀਆਂ, ਚੰਗੀਆਂ ਲੱਗਦੀਆਂ ਸੀ ਪਾਤਰ ਸਾਹਿਬ ਦੀਆਂ ਗੱਲਾਂ?
ਪਾਤਰ ਸਾਹਿਬ ਦੀ ਜਿਹੜੀ ਹਲੀਮੀ ਹੈ ਜੀ, ਉਹ ਬਹੁਤ ਕਮਾਲ ਦੀ ਹੈ।
ਜੀ।
ਉਹ ਬਹੁਤ ਵੱਡੀ ਗੱਲ ਸੀਗੀ। ਪਾਤਰ ਸਾਹਿਬ ਜਿੱਡੇ ਵੱਡੇ ਸੀਗੇ ਨਾ, ਉਹਨਾਂ ਨੇ ਕਦੇ ਆਪਣੇ ਆਪ ਨੂੰ ਸ਼ੋਅ ਨਹੀਂ ਕੀਤਾ ਕਿ ਮੈਂ ਐਡਾ ਵੱਡਾ ਸ਼ਾਇਰ ਹਾਂ, ਐਡਾ ਵੱਡਾ ਇਨਸਾਨ ਹਾਂ।
ਹੂੰ। ਜੀ।
ਉਹ ਹਮੇਸ਼ਾ ਉਹਨੂੰ ਕੋਈ ਬੰਦਾ ਬੁਲਾ ਲੇ, ਉਹਨੂੰ ਕੋਈ ਛੋਟੀ ਸਾਹਿਤ ਸਭਾ ਬੁਲਾ ਲੇ, ਕੋਈ ਸਕੂਲ ਬੁਲਾ ਲੇ, ਕੋਈ ਛੋਟੀ ਸੰਸਥਾ ਬੁਲਾ ਲੇ ਕਿ ਤੁਸੀਂ ਸਾਡੇ ਕੋਲ ਆਓ ਜੀ, ਉਹਨਾਂ ਕੋਲ ਚਲੇ ਜਾਂਦੇ ਸੀਗੇ।
ਜੀ। ਹੂੰ। ਜੀ। ਜੀ।
ਜਿੱਦਣ ਉਹਨਾਂ ਦੀ ਇਹ ਹੋਈ ਡੈਥ ਹੋਈ, ਮੇਰੇ ਖਿਆਲ ਉਸ ਦਿਨ ਵੀ ਕਿਸੇ ਇੱਥੇ ਲੁਧਿਆਣੇ ਲੋਕਲ ਸਕੂਲ ਦਾ ਪ੍ਰੋਗਰਾਮ ਸੀਗਾ, ਉਹਨਾਂ ਨੇ ਜਾਣਾ ਸੀਗਾ।
ਲੁਧਿਆਣੇ, ਹਾਂਜੀ ਹਾਂ। ਜੀ।
ਸੋ ਇਹੋ ਜਿਹੇ ਇਨਸਾਨ ਸੀਗੇ ਜੀ ਉਹ, ਤਾਂ ਬਹੁਤ ਬੇਬਾਕੀ ਨਾਲ ਗੱਲ ਕਰਨ ਵਾਲੇ ਇਨਸਾਨ ਸੀਗੇ।
ਜੀ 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 ਜੀ। ਸੋ ਬਿਲਕੁਲ ਮਲਕੀਤ ਕੌਰ ਰੌਣੀ ਸਾਹਿਬ ਜੀ, ਸਰ ਧੰਨਵਾਦ ਤੁਹਾਡਾ ਗੱਲਬਾਤ ਕਰਨ ਦੇ ਲਈ। ਸੋ ਹਰ ਇੱਕ ਦੀ ਅੱਖਾਂ ਨਮ ਨੇ, ਅੱਜ ਪਾਤਰ ਸਾਹਿਬ ਨੂੰ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਹੋਏ ਨੇਗੇ। ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ channel ਦੇ ਨਾਲ। ਕੈਮਰਾ ਪਰਸਨ ਗੁਰਦੇਵ ਦੇ ਨਾਲ, ਧੰਨਵਾਦ।